ਖਾਨ ਦੇ ਘਰ ਤੇ ਫਾਇਰਿੰਗ ਕਰਨ ਵਾਲੇ ਦੋ ਸ਼ੂਟਰ ਗ੍ਰਿਫਤਾਰ। ਮੁੰਬਈ ਕ੍ਰਾਈਮ ਬ੍ਰਾਂਚ ਨੇ Gujarat ਦੇ ਕੱਛ ਤੋਂ ਦੋਵੇਂ ਕੀਤੇ ਕਾਬੂ। 25 ਅਪ੍ਰੈਲ ਤੱਕ ਮਿਲਿਆ ਦੋਵਾਂ ਦਾ ਪੁਲਿਸ ਰਿਮਾਂਡ। ਪੁਲਿਸ ਮੁਤਾਬਕ ਮੁਲਜ਼ਮਾਂ ਨੇ ਕੀਤੇ ਸੀ 5 ਰਾਉਂਡ ਫਾਇਰ। ਸਤਿ ਸ਼੍ਰੀ ਅਕਾਲ, News18 Punjab Haryana ਦੇਖ ਰਹੇ ਸਾਰੇ ਦਰਸ਼ਕਾਂ ਦਾ ਸਵਾਗਤ ਹੈ। ਮੈਂ ਹਾਂ ਵਿਜੇਪਾਲ ਸਿੰਘ ਬਰਾੜ। ਸ਼ੁਰੂਆਤ ਕਰਦੇ ਹਾਂ ਸੀਐਮ ਮਾਨ ਦੇ Gujarat ਦੌਰੇ ਤੋਂ। Gujarat ਦੇ ਵਿੱਚ ਦਰਅਸਲ Road Show CM ਮਾਨ ਵੱਲੋਂ ਕੱਢਿਆ ਜਾ ਰਿਹਾ ਹੈ ਔਰ ਇਸ Road Show ਦੌਰਾਨ ਉਹ ਭਾਵੁਕ ਹੋ ਗਏ। Arvind Kejriwal ਨੂੰ ਯਾਦ ਕਰਦਿਆਂ ਉਹਨਾਂ ਨੇ ਭਾਵੁਕਤਾ ਨਾਲ ਕਿਹਾ ਕਿ ਕੇਜਰੀਵਾਲ ਦੀ ਗ੍ਰਿਫਤਾਰੀ ਪਿੱਛੇ BJP ਦੀ ਸਾਜ਼ਿਸ਼ ਹੈ ਔਰ ਕੇਜਰੀਵਾਲ ਦੇ ਨਾਲ ਇੱਕ ਅੱਤਵਾਦੀ ਵਾਂਗ ਵਿਹਾਰ ਕੀਤਾ ਜਾ ਰਿਹਾ ਹੈ। ਉਹਨਾਂ ਕਿਹਾ ਹੈ ਕਿ ਤੁਸੀਂ ਕੇਜਰੀਵਾਲ ਨੂੰ ਗ੍ਰਿਫਤਾਰ ਕਰਕੇ ਆਮ ਆਦਮੀ ਪਾਰਟੀ ਨੂੰ ਰੋਕ ਨਹੀਂ ਸਕਦੇ। ਇਹ ਗੱਲ ਸੀਐਮ Bhagwant Mann ਵੱਲੋਂ ਆਪਣੇ Road Show ਦੌਰਾਨ ਕਹੀ ਗਈ।
सिटिंग मुख्यमंत्री है और मुलाकात ऐसे कराते हो जैसे किसी बहुत बड़े आतंकवादी के साथ मिलने आए हो कोई। मैं भी मुख्यमंत्री, वो भी मुख्यमंत्री।
ਤਾਂ ਇਹ Gujarat ਦੇ ਵਿੱਚ Road Show ਦੀਆਂ ਤਸਵੀਰਾਂ ਨੇ, ਜਿੱਥੇ ਸੀਐਮ Bhagwant Mann ਵੋਟਾਂ ਮੰਗ ਰਹੇ ਸੀ ਪਾਰਟੀ ਉਮੀਦਵਾਰਾਂ ਦੇ ਲਈ। ਦੋ ਸੀਟਾਂ ਤੇ Gujarat ਦੇ ਵਿੱਚ ਆਮ ਆਦਮੀ ਪਾਰਟੀ ਚੋਣ ਲੜ ਰਹੀ ਹੈ। ਦੋ ਸੀਟਾਂ ਇੰਡੀਆ ਗੱਠਜੋੜ ਵੱਲੋਂ ਆਮ ਆਦਮੀ ਪਾਰਟੀ ਨੂੰ ਛੱਡੀਆਂ ਗਈਆਂ ਨੇ ਔਰ ਉਹਨਾਂ ਸੀਟਾਂ ਤੇ ਸੀਐਮ Bhagwant Mann ਪ੍ਰਚਾਰ ਕਰਨ ਦੇ ਲਈ ਪਹੁੰਚੇ ਸੀ। ਅੱਜ Road Show ਕੀਤਾ ਜਾ ਰਿਹਾ ਹੈ Gujarat ਦੀਆਂ ਉਹਨਾਂ ਸੀਟਾਂ ਤੇ ਔਰ ਉਸ ਦੌਰਾਨ ਸੀਐਮ Arvind Kejriwal ਦੀ ਗੱਲ ਕਰਦੇ ਕਰਦੇ ਭਾਵੁਕ ਹੋ ਗਏ।
गलतफहमी है। मेरी आंखों में आंसू आ गए जब मैंने Arvind Kejriwal जी को मैं मिलने के लिए टाइम, मैं मुख्यमंत्री हूँ, वो भी मुख्यमंत्री हैं, लेकिन एक शीशा सामने डाला हुआ था, हम फोन पे बात कर रहे थे। यार ऐसे तो आतंकवादियों से भी नहीं बात होती होगी। क्या क्या गलत कर दिया उसने? उसने दिल्ली में अस्पताल बना दिए, ये गलती होगी उससे। उसने दिल्ली में सरकारी स्कूलों को अच्छा कर दिया, ये गलती होगी उससे। उसने दिल्ली में महिलाओं के लिए यात्रा फ्री कर दी बसों में, ये गलती होगी उससे। उसने दिल्ली में बिजली के बिल जीरो कर दिए, ये गलती होगी उससे। यही गलती है बस Arvind Kejriwal की। आतंकवादियों की तरह उसको ट्रीट कर रहे हो आप। हद है यार, सिटिंग मुख्यमंत्री है और मुलाकात ऐसे कराते हो जैसे किसी बहुत बड़े आतंकवादी के साथ मिलने आए हो कोई। मैं भी मुख्यमंत्री, वो भी मुख्यमंत्री। गलतफहमी है।
ये गलत फहमी है, ये गलत फहमी में है, ये सत्ता वाले गलत फहमी में है कि एक ही पार्टी है जो हमको हरा सकती है, उसका नाम है आम आदमी पार्टी। उसके प्रधान को अंदर करके आप रोक लोगे? दरियाओं को रोका नहीं जा सकता, दरिया अपना रास्ता खुद बनाते हैं भाई साहब। मैं कहूंगा जेल के ताले टूटेंगे, आपने कहना है केजरीवाल छूटेंगे। जेल के ताले टूटेंगे, जेल के ताले टूटेंगे। मैं तो यही कहूंगा कि हम वो पत्ते नहीं, ये आप लोग सब पत्ते हैं, हम वो पत्ते नहीं, हम वो पत्ते नहीं जो शाख से टूट कर गिर जाएंगे। आंधियों को कह दो अपनी औकात में रहे। कोई बात नहीं भाई साहब, संकट के दिन है, हमको सबको केजरीवाल बनना पड़ेगा। यही मैसेज दिया कल उन्होंने अरविंद जी ने कि Gujarat वालों को कहना सारे केजरीवाल बन जाओ, सारे सच बोलने लगो, सारे सच के साथ हो जाओ। यही मैसेज है उनका। लोगों को अक्सर कहते सुना है कि जिंदा रहे तो फिर मिलेंगे, लेकिन इस दिल ने कहा है मिलते रहे तो जिंदा रहेंगे।
ਤੇ ਜ਼ਿਕਰ ਕਰਦੇ ਹਾਂ ਕਾਂਗਰਸ ਦੇ ਸਾਬਕਾ ਵਿਧਾਇਕ ਦਲਬੀਰ ਸਿੰਘ ਗੋਲਡੀ ਦਾ। ਦਲਵੀਰ ਗੋਲਡੀ ਸੰਗਰੂਰ ਤੋਂ ਟਿਕਟ ਨਾ ਮਿਲਣ ਤੋਂ ਕਾਫੀ ਆਹਤ ਨਜ਼ਰ ਆ ਰਹੇ ਨੇ। ਸੋਸ਼ਲ ਮੀਡੀਆ ਤੇ ਲਾਈਵ ਹੋਏ ਆਪਣੇ ਸੋਸ਼ਲ ਮੀਡੀਆ ਅਕਾਊਂਟ ਤੇ ਔਰ ਉਹਨਾਂ ਦਾ ਦਰਦ ਛਲਕਿਆ। ਫੇਸਬੁੱਕ ਲਾਈਵ ਹੋ ਕੇ ਉਹਨਾਂ ਨੇ ਕਿਹਾ ਕਿ ਟਿਕਟ ਨਾ ਮਿਲਣ ਤੇ ਉਹਨਾਂ ਕਿਹਾ ਕਿ ਹਾਈ ਕਮਾਨ ਨੂੰ ਉਹਨਾਂ ਨੇ ਕਈ ਸਵਾਲ ਕੀਤੇ ਕਿ ਵੱਡਾ ਜਾਂ ਛੋਟਾ ਲੀਡਰ ਕਿਹੜਾ ਹੁੰਦਾ ਹੈ। ਉਹਨਾਂ ਕਿਹਾ ਕਿ ਇਹ ਕੋਈ ਪਹਿਲੀ ਵਾਰ ਨਹੀਂ ਹੈ ਜਦੋਂ ਮੇਰੀ ਟਿਕਟ ਕੱਟੀ ਗਈ ਹੈ। ਹੁਣ ਤੱਕ ਮੇਰੀ ਟਿਕਟ ਕੱਟ ਕੇ ਜਿਨ੍ਹਾਂ ਨੂੰ ਦਿੱਤੀ ਗਈ ਪਿਛਲੇ ਸਮਿਆਂ ਦੇ ਵਿੱਚ, ਉਹ ਅੱਜ ਪਾਰਟੀ ਦੇ ਨਾਲ ਵੀ ਨਹੀਂ। ਉਹਨਾਂ ਕਿਹਾ ਕਿ 2022 ਦੀ ਵਿਧਾਨ ਸਭਾ ਵੇਲੇ ਵੀ ਵੱਡੇ ਚਿਹਰੇ ਦੀ ਲੋੜ ਸੀ ਜਾਂ ਹੁਣ ਲੋੜ ਹੈ। ਗੋਲਡੀ ਨੇ ਕਿਹਾ ਕਿ ਮੈਂ ਹਮੇਸ਼ਾ ਵਫਾਦਾਰੀ ਨਾਲ ਪਾਰਟੀ ਦੇ ਨਾਲ ਖੜਾ ਹਾਂ। 2022 ਦੀ ਲੋਕ ਸਭਾ ਜਿਮਨੀ ਚੋਣ ਵੇਲੇ ਉਦੋਂ ਵੀ ਮੇਰਾ ਚਿਹਰਾ ਹੀ ਅੱਗੇ ਸੀ, ਪਰ ਇਸ ਵਾਰ ਮੈਨੂੰ ਇਗਨੋਰ ਕਰ ਦਿੱਤਾ ਗਿਆ। ਇੱਥੋਂ ਤੱਕ ਵੀ ਕਿਹਾ ਗਿਆ ਗੋਲਡੀ ਵੱਲੋਂ ਕਿ ਪਾਰਟੀ ਦੇ ਅੰਦਰ ਬਹੁਤ ਸਾਰੇ ਐਸੇ ਆਗੂ ਨੇ ਜੋ ਇਸ ਇਲਾਕੇ ਦੇ ਵਿੱਚ ਉਹਨਾਂ ਨੂੰ ਖਰਾਬ ਕਰਦੇ ਨੇ। ਪਾਰਟੀ ਦੇ ਇੱਕ ਵੱਡੇ ਆਗੂ, ਉਹਨਾਂ ਨੇ ਨਾਮ ਤਾਂ ਨਹੀਂ ਲਿਆ, ਪਰ ਇਹ ਜ਼ਰੂਰ ਕਿਹਾ ਕਿ ਪਾਰਟੀ ਦੇ ਇੱਕ ਵੱਡੇ ਆਗੂ ਨੇ, ਕਾਂਗਰਸ ਦੇ ਇੱਕ ਵੱਡੇ ਆਗੂ ਨੇ ਉਹਨਾਂ ਦੀ ਟਿਕਟ ਕਟਵਾਉਣ ਦੇ ਵਿੱਚ ਬਹੁਤ ਵੱਡਾ ਰੋਲ ਅਦਾ ਕੀਤਾ ਜਾਂ ਪਿਛਲੇ ਸਮੇਂ ਦੇ ਵਿੱਚ ਉਹਨਾਂ ਨੂੰ ਖਰਾਬ ਕਰਨ ਦੇ ਵਿੱਚ ਉਸ ਆਗੂ ਦਾ ਸਭ ਤੋਂ ਵੱਡਾ ਹੱਥ ਹੈ।
ਕਿ ਵੱਡਾ ਲੀਡਰ ਛੋਟਾ ਲੀਡਰ ਕੀ ਹੁੰਦਾ? ਕੀ ਇਹ ਵੱਡਾ ਲੀਡਰ ਪੈਸੇ ਨਾਲ ਇਹਦਾ ਮਾਪਦੰਡ ਹੁੰਦਾ ਵੀ ਅਮੀਰ ਜਾਂ ਗਰੀਬ ਲੀਡਰ ਹੁੰਦਾ, ਜਾਂ ਉਹ ਜਿਹੜਾ ਵਫਾਦਾਰ ਲੀਡਰ ਹੁੰਦਾ? ਇਹਦੀਆਂ ਮੈਂ ਤੁਹਾਨੂੰ ਇੱਕ ਦੋ ਉਦਾਹਰਨਾਂ ਦਿੰਨਾ। ਇਹ ਕੋਈ ਪਹਿਲੀ ਵਾਰ ਟਿਕਟ ਨਹੀਂ ਕੱਟੀ ਮੇਰੀ। ਜਦੋਂ ਮੈਂ ਯੂਨੀਵਰਸਿਟੀ ਤੋਂ 2008 ਚ ਆਇਆ ਆਪਦੇ ਹਲਕੇ 'ਚ, ਧੂਰੀ 'ਚ, ਤਾਂ ਲਗਾਤਾਰ ਮਿਹਨਤ ਕਰਕੇ 2012 ਦੀ ਮੈਂ ਟਿਕਟ ਦੀ ਮੰਗ ਕਰੀ। ਉਦੋਂ ਮੇਰੀ ਟਿਕਟ ਕੱਟ ਕੇ ਜਿਹੜੇ ਵੀ ਉਮੀਦਵਾਰ ਨੂੰ ਦਿੱਤੀ ਗਈ, ਮੈਂ ਪਾਰਟੀ ਹਾਈ ਕਮਾਂਡ ਤੋਂ ਪੁੱਛਣਾ ਚਾਹਣਾ ਕਿ ਅੱਜ ਉਹ ਆਪਣੀ ਪਾਰਟੀ ਦਾ ਹਿੱਸਾ ਨੇ? ਪਰ ਦਲਵੀਰ ਸਿੰਘ ਗੋਲਡੀ ਉੱਥੇ ਦਾ ਉੱਥੇ ਖੜਾ। ਉਸ ਤੋਂ ਬਾਅਦ ਬਾਈ ਇਲੈਕਸ਼ਨ ਆਈ 2014 ਦੀ, ਉਦੋਂ ਮੇਰੀ ਟਿਕਟ ਕੱਟੀ ਗਈ। ਕੀ ਉਹ ਉਮੀਦਵਾਰ ਉਦੋਂ ਜਿਹੜਾ ਤੁਸੀਂ ਨੇ ਬਣਾਇਆ ਸੀ ਉਹ ਪਾਰਟੀ ਨਾਲ ਖੜਾ ਜਾਂ ਨਹੀਂ ਖੜਾ? ਪਰ ਦਲਵੀਰ ਸਿੰਘ ਉੱਥੇ ਦਾ ਉੱਥੇ ਖੜਾ। ਫਿਰ 2019 ਦੀ ਜਿਹੜੀ ਲੋਕ ਸਭਾ ਦੀ ਚੋਣ ਆਈ, ਜਿਹਦੇ 'ਚ ਮੇਰੀ ਵਾਈਫ ਸਿਮਰ ਤਿਆਰੀ ਕਰ ਰਹੀ ਸੀ, ਸਾਡੀ ਟਿਕਟ ਕੱਟੀ ਗਈ ਤੇ ਜਿਹੜੇ ਉਮੀਦਵਾਰ ਨੂੰ ਉਦੋਂ ਟਿਕਟ ਦਿੱਤੀ ਗਈ, ਕੀ ਉਹ ਅੱਜ ਆਪਣੀ ਪਾਰਟੀ 'ਚ ਹੈ ਜਾਂ ਨਹੀਂ ਹੈ? ਪਰ ਦਲਵੀਰ ਸਿੰਘ ਤੇ ਉਹਦਾ ਪਰਿਵਾਰ ਅੱਜ ਵੀ ਇਸ ਪਾਰਟੀ ਦੇ ਨਾਲ ਖੜਾ। ਤੇ ਇੱਕ ਗੱਲ ਮੈਂ ਹੋਰ, 2022 ਦੇ ਵਿੱਚ ਜਦੋਂ ਮੈਂ ਮੁੱਖ ਮੰਤਰੀ ਸਾਹਿਬ ਦੇ ਸਾਹਮਣੇ ਇਲੈਕਸ਼ਨ ਲੜ ਰਿਹਾ ਸੀ, ਕਿ ਉਦੋਂ ਵੱਡੇ ਚਿਹਰੇ ਦੀ ਜ਼ਿਆਦਾ ਜ਼ਰੂਰਤ ਸੀ ਜਾਂ ਅੱਜ ਵੱਡੇ ਚਿਹਰੇ ਦੀ ਜ਼ਿਆਦਾ ਜ਼ਰੂਰਤ ਆ? ਜਦੋਂ 2022 ਦੀ ਜਿਮਣੀ ਚੋਣ, ਲੋਕ ਸਭਾ ਜਿਮਣੀ ਚੋਣ ਆਈ, ਜਦੋਂ ਸਾਰੇ ਲੀਡਰ ਭੱਜ ਗਏ, ਕੋਈ ਲੜਨ ਲਈ ਤਿਆਰ ਨਹੀਂ ਸੀ, ਉਦੋਂ ਵੱਡੇ ਚਿਹਰੇ ਦੀ ਜ਼ਰੂਰਤ ਸੀ ਜਾਂ ਅੱਜ ਵੱਡੇ ਚਿਹਰੇ ਦੀ ਜ਼ਰੂਰਤ ਆ? ਤੇ ਫਿਰ ਲਗਾਤਾਰ ਮੈਂ ਕੰਮ ਕਰਿਆ, ਮੇਰੇ ਨਾਲ ਪਾਰਟੀ ਨੇ ਕਮਿਟਮੈਂਟ ਕਰੀ ਕਿ ਤੁਹਾਨੂੰ ਇਹ ਜਿਮਨੀ ਚੋਣ ਲੜਾ ਰਹੇ ਹਾਂ ਤਾਂ ਕਿ ਆਉਣ ਵਾਲੀ 2024 ਦੀ lok sabha election ਵੀ ਤੁਸੀਂ ਲੜੋਗੇ। ਅਸੀਂ ਦਿਨ ਰਾਤ ਮਿਹਨਤ ਕਰਕੇ ਜਿਹੜਾ ਕੰਮ ਕਰਿਆ ਤੇ ਹੁਣ ਮੇਰੀ ਟਿਕਟ ਫੇਰ ਕੱਟਤੀ। ਕੋਈ ਗੱਲ ਨਹੀਂ, ਪਰ ਜੋ ਵੀ ਪਾਰਟੀ ਦਾ ਫੈਸਲਾ ਮੈਂ ਉਹਦੇ ਅੱਗੇ ਆਪਦਾ ਸਿਰ ਝੁਕਾਉਣਾ।
2022 ਦੀ ਇਲੈਕਸ਼ਨ ਵਿੱਚ ਅਸੈਂਬਲੀ 'ਚ ਸਭ ਤੋਂ ਵਰਸਟ ਪਰਫਾਰਮੈਂਸ ਹੈ, 2,18,000 ਵੋਟ ਪੈਂਦੀ ਹੈ। ਜਦੋਂ ਜਿਮਨੀ ਚੋਣ ਆਉਂਦੀ ਹੈ, ਦਲਬੀਰ ਗੋਲਡੀ ਲੜਦਾ, ਉਦੋਂ ਲੋਕਾਂ ਨੂੰ ਲੱਗਿਆ ਕਿ ਸ਼ਾਇਦ ਇਹ ਨਹੀਂ ਹਰਾਊਗਾ, ਸਿਮਰਨਜੀਤ ਮਾਨ ਹਰਾਊਗਾ। ਉਹ 1.5 ਪੌਣੇ 2 ਲੱਖ ਕਾਂਗਰਸ ਦੀ ਵੋਟ ਸ਼ਿਫਟ ਹੋਈ ਸਿਮਰਨਜੀਤ ਸਿੰਘ ਮਾਨ ਤੋਂ, ਜਿੱਤ ਗਏ। ਇਸ ਵਾਰ ਉਹ ਸਥਿਤੀ ਨਹੀਂ ਹੈਗੀ। ਇਸ ਵਾਰ ਕਾਂਗਰਸ ਤੇ ਨੂੰ ਭਰੋਸਾ ਕਰਕੇ ਉਹਨਾਂ ਨੇ ਆਮ ਆਦਮੀ ਪਾਰਟੀ ਨੂੰ ਡਿਫੀਟ ਕਰਨਾ। ਸੰਗਰੂਰ ਦਾ ਪਿਛਲੇ 30 ਸਾਲ ਦਾ ਇਤਿਹਾਸ ਹੈ that they have always voted against the present government during parliament elections, ਔਰ ਮੈਨੂੰ ਲੱਗਦਾ ਕਿ ਸ਼ਾਇਦ ਇਹ ਫਾਈਟ 'ਚ ਹੀ ਨਾ ਹੋਣ। ਇਦਾਂ ਦੇ ਹਾਲਾਤ ਵੀ ਬਣੇ ਹੋਏ ਨੇ ਕਿ ਸ਼ਾਇਦ ਫਾਈਟ 'ਚ ਹੀ ਨਾ ਹੋਣ।
ਤਾਂ ਦਲਬੀਰ ਸਿੰਘ ਗੋਲਡੀ ਦਾ ਦਰਦ ਛਲਕਿਆ ਹੈ। ਦਲਬੀਰ ਸਿੰਘ ਗੋਲਡੀ ਨੇ ਕਾਂਗਰਸ ਦੇ ਇੱਕ ਆਗੂ ਦਾ ਵੀ ਜ਼ਿਕਰ ਕੀਤਾ, ਹਾਲਾਂਕਿ ਉਹਨਾਂ ਨਾਂ ਨਹੀਂ ਲਿਆ, ਔਰ ਉਹਨਾਂ ਸੁਖਪਾਲ ਖਹਿਰਾ ਨੂੰ ਸਲਾਹ ਦਿੰਦੇ ਹੋਏ ਕਿਹਾ ਕਿ ਇੱਥੇ ਬਹੁਤ ਸਾਰੇ ਐਸੇ ਆਗੂ ਨੇ ਜਿਹੜੇ ਤੁਹਾਡੀਆਂ ਜੜ੍ਹਾਂ ਵੱਢਣਗੇ ਔਰ ਉਹਨਾਂ ਤੋਂ ਬਚ ਕੇ ਰਹਿਣ ਦੀ ਸਲਾਹ ਦਲਬੀਰ ਗੋਲਡੀ ਵੱਲੋਂ ਦਿੱਤੀ ਗਈ ਹੈ। ਚਰਨਜੀਤ ਕੌਸ਼ਲ ਸਾਡੇ ਸਹਿਯੋਗੀ ਜੁੜੇ ਨੇ ਫੋਨ ਲਾਈਨ ਤੇ ਹੋਰ ਗੱਲਬਾਤ ਦੇ ਲਈ। ਚਰਨਜੀਤ, ਜੇ ਗੋਲਡੀ ਦੀ ਪੂਰੀ ਕਨਵਰਸੇਸ਼ਨ ਸੁਣੀਏ, ਜੇ ਪੂਰਾ ਪੂਰਾ ਜ਼ਿਕਰ ਕਰੀਏ, ਤਾਂ ਉਹਨਾਂ ਨੇ ਆਪਣਾ ਦਰਦ ਤਾਂ ਬਿਆਨ ਕੀਤਾ ਹੀ ਹੈ ਕਿ ਮੈਨੂੰ ਟਿਕਟ ਨਹੀਂ ਦਿੱਤੀ ਗਈ ਜਾਂ ਮੈਂ ਛੋਟਾ ਲੀਡਰ ਸੀ ਜਾਂ ਮੇਰੇ ਪਰਿਵਾਰ ਕੋਲੋਂ ਕੀ ਕਮੀ ਰਹਿ ਗਈ ਸੀ, ਪਰ ਨਾਲ ਦੀ ਨਾਲ ਉਹਨਾਂ ਨੇ ਜ਼ਿਕਰ ਇਹ ਵੀ ਕਿਹਾ ਕਿ ਇੱਕ ਵੱਡਾ ਕਾਂਗਰਸੀ ਆਗੂ ਕਿਹਦੇ ਵੱਲ ਇਸ਼ਾਰਾ ਕਰ ਰਹੇ ਹੈ?
ਤਾਂ ਬਿਲਕੁਲ ਵਿਜੇ, ਦਲਵੀਰ ਗੋਲਡੀ ਨੇ ਜਿਹੜਾ ਆਪਣੀ ਨਾਰਾਜ਼ਗੀ ਆ ਉਹ ਵੀ ਪਾਰਟੀ ਦੇ ਵੱਲ ਜਿਹੜੀ ਹੈਗੀ ਆ ਦਿਖਾਈ ਆ, ਪਰ ਉਹਨੇ ਕਈ ਨਿਸ਼ਾਨੇ ਵੀ ਜਿਹੜੇ ਨੇ ਗੁਪਤ ਉਹ ਲਾਏ ਨੇ। ਸ਼ੁਰੂ ਤੋਂ ਅਗਰ ਆਪਾਂ ਗੱਲ ਕਰੀਏ ਤਾਂ ਦਲਵੀਰ ਗੋਲਡੀ ਨੇ ਸਾਫ਼ ਤੌਰ ਦੇ ਉੱਪਰ ਕਿਹਾ ਕਿ ਜਦੋਂ ਪਾਰਟੀ ਨੂੰ ਵੱਡੇ ਆਗੂਆਂ ਦੀ ਜ਼ਰੂਰਤ ਸੀ ਉਦੋਂ ਮੈਨੂੰ ਲਿਆ ਕੇ ਮੈਦਾਨ ਦੇ ਵਿੱਚ ਖੜਾਇਆ। ਗੱਲ ਉਹਨਾਂ ਨੇ 2019 ਦੀ ਵੀ ਕੀਤੀ ਆ, ਜਦੋਂ ਕਹਿੰਦੇ ਮੇਰੀ ਟਿਕਟ ਕੱਟ ਕੇ ਕੇਵਲ ਸਿੰਘ ਢਿੱਲੋਂ ਨੂੰ ਦਿੱਤੀ ਸੀ, ਪਰ ਅੱਜ ਉਹ ਪਾਰਟੀ ਦੇ ਵਿੱਚ ਹੈ ਨਹੀਂ। ਇਸੇ ਤਰੀਕੇ ਦੇ ਨਾਲ ਜਦੋਂ ਵਿਧਾਨ ਸਭਾ ਚੋਣਾਂ ਤੋਂ ਬਾਅਦ ਜਦੋਂ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਬਣੇ ਨੇ, ਉਦੋਂ ਉਹਨਾਂ ਨੇ ਕਿਹਾ ਸੀ ਕਿ ਉਦੋਂ ਸਭ ਤੋਂ ਵੱਡਾ ਮੁਕਾਬਲਾ ਸੀ ਸੰਗਰੂਰ ਦੇ ਵਿੱਚ, ਤਾਂ ਉਦੋਂ ਮੈਨੂੰ ਟਿਕਟ ਦਿੱਤੀ ਆ ਤੇ ਮੈਨੂੰ ਕਾਂਗਰਸ ਪਾਰਟੀ ਦੇ ਵੱਲੋਂ ਭਰੋਸਾ ਦਿੱਤਾ ਗਿਆ ਸੀ, ਮੈਨੂੰ ਵਿਸ਼ਵਾਸ ਦਿਵਾਇਆ ਗਿਆ ਸੀ ਕਿ 2024 ਦੀ ਜਿਹੜੀ ਇਲੈਕਸ਼ਨ ਹੋਊਗੀ ਉਹਦੇ ਵਿੱਚ ਉਮੀਦਵਾਰੀ ਤੁਹਾਨੂੰ ਹੀ ਦਿੱਤੀ ਜਾਊਗੀ। ਤੇ ਲੰਬੇ ਸਮੇਂ ਤੋਂ ਦਲਵੀਰ ਗੋਲਡੀ ਉਸੇ ਹਿਸਾਬ ਦੇ ਨਾਲ ਅਸੀਂ ਦੇਖਦੇ ਆ ਰਹੇ ਹਾਂ, ਲੋਕਲ ਕਵਰੇਜ ਕਰਦੇ ਆ ਰਹੇ ਹਾਂ ਕਿ ਉਹ ਕਿਤੇ ਨਾ ਕਿਤੇ ਲੋਕਾਂ ਦੇ ਵਿੱਚ ਵਿਚਰਦੇ ਆ ਰਹੇ ਨੇ, ਪਰ ਹੁਣ ਉਹ ਜ਼ਰੂਰ ਨਜ਼ਰ ਨਾਰਾਜ਼ ਆ ਰਹੇ ਨੇ ਆਪਣੀ ਪਾਰਟੀ ਦੇ ਵੱਲੋਂ, ਕਿਉਂਕਿ ਕਿਤੇ ਨਾ ਕਿਤੇ ਅਸੀਂ ਵੀ ਜਿਹੜੀ ਕਿਆਸਰਾਈਆਂ ਲਾ ਰਹੇ ਸੀ ਕਿ ਦਲਵੀਰ ਗੋਲਡੀ ਨੂੰ ਹੀ ਕਾਂਗਰਸ ਪਾਰਟੀ ਦੇ ਵੱਲੋਂ ਉਤਾਰਿਆ ਜਾਊਗਾ, ਪਰ ਜਦੋਂ ਅਨਾਉਂਸ ਹੋ ਗਿਆ ਤਾਂ ਕਿਤੇ ਨਾ ਕਿਤੇ ਪਾਰਟੀ ਤੋਂ ਨਾਰਾਜ਼ ਨਜ਼ਰ ਆਉਂਦੇ ਹੋਏ ਜਿਹੜੇ ਅੱਜ ਹੈਗੇ ਨੇ ਦਲਵੀਰ ਗੋਲਡੀ ਲਾਈਵ ਹੋਏ ਨੇ। ਪਰ ਦੂਜੇ ਪਾਸੇ ਉਹਨਾਂ ਨੇ ਇੰਨਾ ਵੀ ਕਹਿਤਾ ਕਿ ਮੈਂ ਇੱਕ ਵਧੀਆ ਪਰਿਵਾਰ ਤੋਂ, ਮੇਰੇ ਮਾਪੇ ਨੇ ਮੈਨੂੰ ਪਾਰਟੀਆਂ ਛੱਡਣ ਦੀ ਆਦਤ ਨਹੀਂ ਪਾਈ ਹੈਗੀ, ਮੈਂ ਤੇ ਮੇਰੇ ਵਰਕਰਾਂ ਨੂੰ ਅਸੀਂ ਸੁਖਪਾਲ ਸਿੰਘ ਖਹਿਰੇ ਦੀ ਹੀ ਜਿਹੜੀ ਹੈਗੀ ਆ ਪੂਰਨ ਤੌਰ ਤੇ ਸਪੋਰਟ ਕਰਾਂਗੇ, ਪਰ ਪਾਰਟੀ ਤੋਂ ਜ਼ਰੂਰ ਨਾਰਾਜ਼ਗੀ ਦਿਖਾਈ ਹੈ। ਤੇ ਸਾਫ਼ ਤੌਰ ਤੇ ਇੱਕ ਸੰਦੇਸ਼ ਵੀ ਦਿੱਤਾ ਗਿਆ ਕਿ ਪਾਰਟੀ ਦੇ ਕਈ ਇਹੋ ਜਿਹੇ ਲੀਡਰ ਹੈਗੇ ਨੇ, ਇੱਕ ਵੱਡਾ ਲੀਡਰ ਵੀ ਕੋਈ ਉਹਨਾਂ ਨੇ ਇੱਕ ਕਿਹਾ ਕਿ ਜਿਹੜਾ ਲੀਡਰ ਕਿਤੇ ਨਾ ਕਿਤੇ ਜਿਹੜੀ ਵਿਜੀਲੈਂਸ ਦਾ ਮੇਰੇ ਉੱਪਰ ਐਕਸ਼ਨ ਹੋਏ ਸੀ ਉਹ ਵੀ ਸਾਡੀ ਪਾਰਟੀ ਦੇ ਵੱਲੋਂ ਹੀ ਕੀਤੇ ਗਏ ਨੇ। ਤਾਂ ਆਪਣੀ ਹੀ ਪਾਰਟੀ ਦੇ ਉੱਪਰ ਨਿਸ਼ਾਨੇ ਦਲਵੀਰ ਗੋਲਡੀ ਦੇ ਵੱਲੋਂ ਲਗਾਏ ਗਏ ਨੇ।
ਚਰਨਜੀਤ, ਕਿਹੜੇ ਆਗੂ ਵੱਲ ਇਸ਼ਾਰਾ ਕੀਤਾ ਹੈ, ਇਹ ਕੋਈ ਸਪਸ਼ਟ ਕੀਤਾ ਕਿਸੇ ਨੇ?
ਜੋ ਵੀ ਗੱਲਬਾਤ ਦਲਵੀਰ ਗੋਲਡੀ ਨੇ ਕੀਤੀ ਹੈ ਸਿਰਫ ਆਪਣੀ ਪਾਰਟੀ ਨੂੰ ਇਸ਼ਾਰੇ ਜ਼ਰੂਰ ਦਿੱਤੇ ਨੇ, ਪਰ ਕਿਸੇ ਵੀ ਪਾਰਟੀ ਆਗੂ ਦਾ ਨਾਮ ਦਲਵੀਰ ਗੋਲਡੀ ਦੇ ਵੱਲੋਂ ਲਿਆ ਨਹੀਂ ਗਿਆ। ਅਸੀਂ ਵੀ ਸਿਰਫ ਇਹੀ ਚੀਜ਼ ਲਗਾ ਕੇ ਚੱਲ ਸਕਦੇ ਹਾਂ ਕਿ 2019 ਦੀ ਜਿਹੜੀ ਉਹਨਾਂ ਨੇ ਗੱਲ ਕੀਤੀ ਤਾਂ ਉਦੋਂ ਕਾਂਗਰਸ ਪਾਰਟੀ ਦੇ ਵੱਲੋਂ ਕੇਵਲ ਸਿੰਘ ਢਿੱਲੋਂ ਨੂੰ ਮੈਦਾਨ ਦੇ ਵਿੱਚੋਂ ਉਤਾਰਿਆ ਗਿਆ ਸੀ, ਉਦੋਂ ਨਾਰਾਜ਼ਗੀ ਉਹਨਾਂ ਨੇ ਜ਼ਾਹਿਰ ਕਰੀ ਆ ਕਿ ਉਦੋਂ ਵੀ ਮੇਰੀ ਟਿਕਟ ਕੱਟੀ ਗਈ ਸੀ, ਪਰ 2022 ਦੀਆਂ ਚੋਣਾਂ ਦੇ ਵਿੱਚ ਮੈਨੂੰ ਪਾਰਟੀ ਦੇ ਵੱਲੋਂ ਅੱਗੇ ਲਿਆਂਦਾ ਗਿਆ ਸੀ। ਉਦੋਂ ਇਹ ਗੱਲ ਸਪਸ਼ਟ ਉਹਨਾਂ ਨੇ ਕਰਤੀ ਕਿ ਉਦੋਂ ਮੈਨੂੰ ਪਾਰਟੀ ਨੇ ਵਿਸ਼ਵਾਸ ਦਿਵਾਇਆ ਸੀ ਕਿ ਤੁਹਾਨੂੰ ਅਸੀਂ ਤਾਂ ਲੈ ਕੇ ਆ ਰਹੇ ਹਾਂ, ਤੁਹਾਡੀਆਂ ਤਿਆਰੀਆਂ ਵਧੀਆ ਨੇ, ਤੁਸੀਂ ਤਿਆਰੀਆਂ ਕਰੋਗੇ, ਲੋਕਾਂ ਦੇ ਵਿੱਚ ਵਿਚਰੋਗੇ ਤੇ 2024 ਦੇ ਵਿੱਚ ਤੁਹਾਡੀ ਟਿਕਟ ਜਿਹੜੀ ਹੈਗੀ ਆ ਪੱਕੀ ਆ। ਤਾਂ ਉਹ ਵਿਸ਼ਵਾਸ ਤੋੜਨ ਦੀ ਗੱਲ ਦਲਵੀਰ ਸਿੰਘ ਗੋਲਡੀ ਨੇ ਸਾਫ਼ ਤੌਰ ਦੇ ਉੱਪਰ ਕਹਿਤਾ ਕਿ ਮੈਨੂੰ ਵਿਸ਼ਵਾਸ ਦਿਵਾਇਆ ਗਿਆ ਸੀ, ਪਰ ਉਹ ਵਿਸ਼ਵਾਸ ਮੇਰਾ ਬਿਲਕੁਲ ਤੋੜ ਦਿੱਤਾ ਗਿਆ, ਪਰ ਫਿਰ ਵੀ ਮੈਂ ਪਾਰਟੀ ਦੇ ਨਾਲ ਖੜਾ ਵਿਜੇ, ਮੈਂ ਪਾਰਟੀ ਤੋਂ ਭੱਜਦਾ ਨਹੀਂ ਹੈਗਾ।
ਠੀਕ ਹੈ, ਸ਼ੁਕਰੀਆ ਚਰਨਜੀਤ ਇਸ ਜਾਣਕਾਰੀ ਦੇ ਲਈ, ਇਸ ਗੱਲਬਾਤ ਦੇ ਲਈ। ਤਾਂ ਦਲਬੀਰ ਸਿੰਘ ਗੋਲਡੀ ਜਿਹੜੇ ਵਿਧਾਇਕ ਰਹਿ ਚੁੱਕੇ ਨੇ ਧੂਰੀ ਤੋਂ, ਔਰ ਉਸ ਤੋਂ ਬਾਅਦ ਦੂਸਰੀ ਵਾਰ ਉਹ ਸੀਐਮ Bhagwant Mann ਦੇ ਸਾਹਮਣੇ ਖੜੇ ਸੀ। Bhagwant Mann ਉੱਥੋਂ ਜਿੱਤੇ ਤੇ ਗੋਲਡੀ ਹਾਰ ਗਏ। ਪਰ ਉਹਨਾਂ ਨੇ ਇੱਕ ਗੱਲ ਹੋਰ ਕਹੀ ਕਿ ਪਾਰਟੀ ਹਾਈ ਕਮਾਨ ਨੂੰ ਵੀ ਇਹ ਕਿਹਾ ਕਿ ਜੇ ਕਿਸੇ ਨੂੰ ਟਿਕਟ ਨਹੀਂ ਦੇਣੀ ਹੁੰਦੀ ਤਾਂ ਪਹਿਲਾਂ ਉਸ ਨੂੰ ਲਾਰੇ ਨਹੀਂ ਲਾਉਣੇ ਚਾਹੀਦੇ ਜਾਂ ਪਹਿਲਾਂ ਉਸ ਨੂੰ ਉਹ ਸੁਪਨੇ ਨਹੀਂ ਵਿਖਾਉਣੇ ਚਾਹੀਦੇ, ਤਾਂ ਕਿ ਜਦੋਂ ਅਗਲਾ ਤਿਆਰੀ ਕਰਨ ਲੱਗ ਪੈਂਦਾ ਔਰ ਬਾਅਦ ਦੇ ਵਿੱਚ ਉਸ ਦੀ ਟਿਕਟ ਕੱਟੀ ਜਾਵੇ ਤਾਂ ਨਾਲ-ਨਾਲ ਉਸਦੇ ਸਮਰਥਕਾਂ ਨੂੰ ਵੀ ਇਸ ਚੀਜ਼ ਦਾ ਦੁੱਖ ਹੁੰਦਾ ਹੈ। ਇਹ ਗੱਲ ਗੋਲਡੀ ਵੱਲੋਂ ਆਪਣੇ ਇਸ ਲਾਈਵ ਦੇ ਵਿੱਚ ਕਹੀ ਗਈ ਹੈ। ਤੇ ਗੱਲ ਕਰਦੇ ਹਾਂ ਆਮ ਆਦਮੀ ਪਾਰਟੀ ਦੀ। ਪੰਜਾਬ 'ਚ ਆਮ ਆਦਮੀ ਪਾਰਟੀ ਨੇ ਅੱਜ ਆਪਣੀ ਤੀਸਰੀ ਲਿਸਟ ਜਾਰੀ ਕਰ ਦਿੱਤੀ ਹੈ ਔਰ News18 ਵੱਲੋਂ ਜੋ ਨਾਮ ਦੱਸੇ ਗਏ ਸੀ ਸੂਤਰਾਂ ਤੋਂ, ਉਹਨਾਂ ਤੇ ਹੀ ਮੋਹਰ ਲੱਗੀ। ਸ਼ੈਰੀ ਕਲਸੀ ਗੁਰਦਾਸਪੁਰ ਤੋਂ ਟਿਕਟ ਦਿੱਤੀ ਗਈ। ਸ਼ੈਰੀ ਕਲਸੀ ਬਟਾਲਾ ਤੋਂ ਮੌਜੂਦਾ ਵਿਧਾਇਕ ਨੇ। ਅਮਨ ਸ਼ੇਰ ਸਿੰਘ ਸ਼ੈਰੀ ਕਲਸੀ ਉਹਨਾਂ ਦਾ ਪੂਰਾ ਨਾਮ ਹੈ, ਉਹਨਾਂ ਨੂੰ ਗੁਰਦਾਸਪੁਰ ਤੋਂ ਉਮੀਦਵਾਰ ਬਣਾਇਆ ਗਿਆ। ਜਲੰਧਰ ਤੋਂ ਪਵਨ ਕੁਮਾਰ ਟੀਨੂ ਪਿਛਲੇ ਦਿਨੀ ਅਕਾਲੀ ਦਲ ਛੱਡ ਕੇ aap 'ਚ ਸ਼ਾਮਲ ਹੋਏ ਨੇ, ਤਾਂ ਜਲੰਧਰ ਤੋਂ ਟਿਕਟ ਦਿੱਤੀ ਗਈ ਹੈ। ਕੁਝ ਦਿਨ ਪਹਿਲਾਂ ਹੀ ਟੀਨੂ ਪਾਰਟੀ ਦੇ ਵਿੱਚ ਆਏ ਨੇ। ਲੁਧਿਆਣਾ ਸੈਂਟਰਲ ਤੋਂ ਵਿਧਾਇਕ ਨੇ ਅਸ਼ੋਕ ਪਰਾਸ਼ਰ ਪੱਪੀ, ਉਹਨਾਂ ਨੂੰ ਜਿਹੜੀ ਹੈ ਇਹ ਟਿਕਟ ਦਿੱਤੀ ਗਈ ਹੈ ਲੁਧਿਆਣਾ ਲੋਕ ਸਭਾ ਦੀ। ਔਰ ਫਿਰੋਜ਼ਪੁਰ ਤੋਂ ਜਿਹੜੇ ਮੁਕਤਸਰ ਤੋਂ ਮੌਜੂਦਾ ਵਿਧਾਇਕ ਨੇ ਜਗਦੀਪ ਸਿੰਘ ਕਾਕਾ ਬਰਾੜ, ਉਹਨਾਂ ਨੂੰ ਚੋਣ ਮੈਦਾਨ ਦੇ ਵਿੱਚ ਉਤਾਰਿਆ ਗਿਆ ਹੈ। ਸੋ ਇਹਨਾਂ ਚਾਰ ਸੀਟਾਂ ਦੇ ਐਲਾਨ ਦੇ ਨਾਲ ਸਾਰੀਆਂ 13 ਦੀਆਂ 13 ਸੀਟਾਂ ਤੇ ਆਮ ਆਦਮੀ ਪਾਰਟੀ ਵੱਲੋਂ ਆਪਣੇ ਉਮੀਦਵਾਰ ਐਲਾਨ ਦਿੱਤੇ ਗਏ ਨੇ। ਔਰ ਆਮ ਆਦਮੀ ਪਾਰਟੀ ਨੇ ਸਭ ਤੋਂ ਪਹਿਲਾਂ ਸ਼ੁਰੂ ਦੇ ਵਿੱਚ ਵੀ ਸਭ ਤੋਂ ਪਹਿਲਾਂ ਉਮੀਦਵਾਰ ਐਲਾਨੇ ਸੀ ਔਰ 13 ਦੀਆਂ 13 ਸੀਟਾਂ ਪੂਰੀਆਂ ਕਰਨ ਵਾਲੀ ਵੀ ਆਮ ਆਦਮੀ ਪਾਰਟੀ ਸਭ ਤੋਂ ਮੋਹਰੀ ਬਣੀ ਹੈ। ਸ਼ੈਰੀ ਕਲਸੀ ਗੁਰਦਾਸਪੁਰ, ਪਵਨ ਕੁਮਾਰ ਟੀਨੂ ਜਲੰਧਰ, ਅਸ਼ੋਕ ਪਰਾਸ਼ਰ ਪੱਪੀ ਲੁਧਿਆਣਾ ਔਰ ਜਗਦੀਪ ਸਿੰਘ ਕਾਕਾ ਬਰਾੜ ਫਿਰੋਜ਼ਪੁਰ ਤੋਂ। ਸੋ ਇਹ ਚਾਰ ਸੀਟਾਂ ਐਲਾਨਣ ਦੇ ਨਾਲ 13 ਦੇ 13 ਕੈਂਡੀਡੇਟ ਪੂਰੇ ਹੋ ਗਏ ਨੇ। ਇੱਕ ਵਾਰੀ ਉਹਨਾਂ ਦੀਆਂ ਵੀ ਤਸਵੀਰਾਂ ਅਸੀਂ ਦਿਖਾ ਰਹੇ ਹਾਂ। 13 ਜਿਹੜੇ ਚਿਹਰੇ ਨੇ ਇਸ ਵੇਲੇ, ਕੁਲਦੀਪ ਸਿੰਘ ਧਾਲੀਵਾਲ ਅੰਮ੍ਰਿਤਸਰ ਤੋਂ ਕੈਬਨਿਟ ਮਿਨਿਸਟਰ ਨੇ, ਗੁਰਮੀਤ ਸਿੰਘ ਮੀਤ ਹੇਅਰ ਸੰਗਰੂਰ ਤੋਂ, ਇਹ ਵੀ ਕੈਬਨਿਟ ਮਿਨਿਸਟਰ ਨੇ, ਡਾਕਟਰ ਬਲਬੀਰ ਸਿੰਘ ਪਟਿਆਲਾ ਤੋਂ ਕੈਬਨਿਟ ਮਿਨਿਸਟਰ ਨੇ, ਗੁਰਪ੍ਰੀਤ ਸਿੰਘ ਜੀਪੀ ਫਤਿਹਗੜ੍ਹ ਸਾਹਿਬ ਤੋਂ ਕਾਂਗਰਸ ਛੱਡ ਕੇ ਆਮ ਆਦਮੀ ਪਾਰਟੀ ਚ ਆਏ ਨੇ। ਕਰਮਜੀਤ ਅਨਮੋਲ ਕਲਾਕਾਰ ਨੇ, ਪੰਜਾਬੀ ਫਿਲਮਾਂ ਦੇ ਇੱਕ ਮੰਨੇ ਹੋਏ, ਉਹਨਾਂ ਨੂੰ ਫਰੀਦਕੋਟ ਤੋਂ। ਲਾਲਜੀਤ ਭੁੱਲਰ ਕੈਬਨਿਟ ਮੰਤਰੀ ਨੇ, ਉਹਨਾਂ ਨੂੰ ਖਡੂਰ ਸਾਹਿਬ ਤੋਂ। ਗੁਰਮੀਤ ਸਿੰਘ ਖੁੱਡੀਆਂ ਕੈਬਨਿਟ ਮਿਨਿਸਟਰ ਨੇ, ਉਹਨਾਂ ਨੂੰ ਬਠਿੰਡਾ ਤੋਂ ਚੋਣ ਮੈਦਾਨ 'ਚ ਉਤਾਰਿਆ ਗਿਆ। ਇਸ ਤੋਂ ਇਲਾਵਾ ਰਾਜਕੁਮਾਰ ਚੱਬੇਵਾਲ ਪਿਛਲੇ ਦਿਨੀ ਕਾਂਗਰਸ ਛੱਡ ਕੇ ਆਪ 'ਚ ਸ਼ਾਮਲ ਹੋਏ ਸੀ, ਹੁਸ਼ਿਆਰਪੁਰ ਤੋਂ ਟਿਕਟ ਦਿੱਤੀ ਗਈ। ਮਲਵਿੰਦਰ ਸਿੰਘ ਕੰਗ ਪਾਰਟੀ ਦੇ ਵਿਧਾਇਕ ਨੇ ਲੁਧਿਆਣਾ ਸੈਂਟਰਲ ਤੋਂ, ਉਹਨਾਂ ਨੂੰ ਲੁਧਿਆਣਾ ਲੋਕ ਸਭਾ ਤੋਂ ਉਮੀਦਵਾਰ ਬਣਾਇਆ ਗਿਆ।
ਪਵਨ ਕੁਮਾਰ ਟੀਨੂ ਜੀ ਮੌਜੂਦ ਹੈ। ਸਰ, ਕਿਸ ਤਰ੍ਹਾਂ ਦੇਖਦੇ ਹੋ, ਪਾਰਟੀ ਨੇ ਵਿਸ਼ਵਾਸ ਜਤਾਇਆ ਹੈ, 2 ਦਿਨ ਪਹਿਲਾਂ ਪਾਰਟੀ ਜੁਆਇਨ ਕੀਤੀ ਤਾਂ ਟਿਕਟ ਮਿਲ ਗਈ।
ਮੈਂ ਬਹੁਤ ਧੰਨਵਾਦ ਕਰਦਾ ਪਾਰਟੀ ਦੀ ਲੀਡਰਸ਼ਿਪ ਦਾ, ਸਰਦਾਰ ਭਗਵੰਤ ਸਿੰਘ ਮਾਨ ਜੀ ਦਾ, ਮਾਨਯੋਗ ਸ਼੍ਰੀ ਸੰਦੀਪ ਪਾਠਕ ਜੀ ਦਾ, ਸਾਰੀ ਲੀਡਰਸ਼ਿਪ ਜਿਨ੍ਹਾਂ ਨੇ ਵਾਕਿਆ ਹੀ, ਮੇਰੇ ਕੋਲ ਸ਼ਬਦ ਨਹੀਂ, ਮੈਂ ਉਹਨਾਂ ਦਾ ਦੇਣਦਾਰ ਹਾਂ, ਕਰਜ਼ਾਈ ਹਾਂ ਕਿ ਉਹਨਾਂ ਨੇ ਮੈਨੂੰ ਟਿਕਟ ਦੇ ਕੇ ਮੇਰੀ ਬਹੁਤ ਵੱਡੀ ਜ਼ਿੰਮੇਵਾਰੀ ਲਾਈ ਹੈ। ਮੈਂ ਹਮੇਸ਼ਾ ਦੀ ਤਰ੍ਹਾਂ, ਕਿਉਂਕਿ ਮੈਂ ਪਿਛਲੇ 20-25 ਸਾਲ ਲੋਕਾਂ ਦੀ ਸੇਵਾ 'ਚ ਲਗਾਇਆ, ਚਾਹੇ ਉਹ ਵਿਦਿਆਰਥੀ ਹੋਣ, ਚਾਹੇ ਕਿਸਾਨ ਹੋਣ, ਚਾਹੇ ਨੌਜਵਾਨ ਹੋਣ, ਖਿਡਾਰੀ ਹੋਣ, ਮਜ਼ਦੂਰ ਹੋਣ, ਮੈਂ ਉਹਨਾਂ ਦੀ ਹਮੇਸ਼ਾ ਆਵਾਜ਼ ਉਠਾਈ ਹੈ। ਜੇ ਮੈਂ ਸਰਕਾਰ 'ਚ ਵੀ ਰਿਹਾ, ਆਪੋਜੀਸ਼ਨ 'ਚ ਵੀ ਰਿਹਾ, ਮੈਂ ਲੋਕਾਂ ਦੇ ਵਿੱਚ ਰਿਹਾ ਤੇ ਉਹਨਾਂ ਨੇ ਮੇਰੇ ਕੰਮ ਨੂੰ ਵੇਖਦੇ ਹੋਏ ਮੈਨੂੰ ਇਹ ਟਿਕਟ ਦੀ ਜ਼ਿੰਮੇਵਾਰੀ ਦਿੱਤੀ ਹੈ ਇਲੈਕਸ਼ਨ ਲੜਨ ਦੀ। ਮੈਂ ਉਹਨਾਂ ਦਾ ਬਹੁਤ ਬਹੁਤ ਆਭਾਰੀ ਹਾਂ, ਧੰਨਵਾਦ ਕਰਦਾ।
ਸਰ, ਕਿਹੜੇ ਮੁੱਦੇ ਤੁਹਾਨੂੰ ਲੱਗਦਾ ਕਿ ਜਿਹੜੇ ਉਠਾਓਗੇ ਤੁਸੀਂ ਪਹਿਲਾਂ ਜਾ ਕੇ, ਜੇ ਤੁਹਾਨੂੰ ਜਿੱਤ ਹਾਸਲ ਹੁੰਦੀ ਤਾਂ ਕਿਹੜੇ ਕੰਮ ਕਰਾਓਗੇ ਪਹਿਲਾਂ?
ਜਲੰਧਰ ਸ਼ਹਿਰ ਦੀ ਡਿਵੈਲਪਮੈਂਟ ਰੁਕੀ ਪਈ। 1.5 ਸਾਲ ਪਹਿਲਾਂ ਸੁਸ਼ੀਲ ਕੁਮਾਰ ਰਿੰਕੂ ਜੀ ਨੂੰ ਬਾਈ ਇਲੈਕਸ਼ਨ ਜਿਤਾਇਆ ਲੋਕਾਂ ਨੇ, ਪਰ ਉਹਨਾਂ ਨੇ ਜਿੱਤਦਿਆਂ ਹੀ ਕੰਮ ਵੱਲ ਧਿਆਨ ਨਹੀਂ ਦਿੱਤਾ। ਜੇ ਕੰਮ ਵੱਲ ਧਿਆਨ ਦਿੱਤਾ ਹੁੰਦਾ ਤੇ ਬਹੁਤ ਜਲੰਧਰ ਦੇ ਹਾਲਾਤ ਬਦਲੇ ਹੋਣੇ ਸੀ। ਜਲੰਧਰ 'ਚ ਗੈਰ ਕਾਨੂੰਨੀ ਧੰਦੇ ਬੜੇ ਜ਼ੋਰਾਂ ਤੇ ਚੱਲੇ ਨਾ। ਜਲੰਧਰ 'ਚ ਦੜਾ, ਸੱਟਾ, ਨਸ਼ਾ, ਜਾਲੀ ਸ਼ਰਾਬ ਦਾ ਧੰਦਾ ਬੜਾ ਜ਼ੋਰਾਂ ਤੇ। ਰਿੰਕੂ ਜੀ ਨੂੰ ਲੋਕਾਂ ਨੇ ਐਮਪੀ ਬਣਾਤਾ, ਇਸ ਤੋਂ ਬਾਅਦ ਲੋਕੀ ਕੀ ਬਣਾ ਸਕਦੇ ਕਿਸੇ ਨੂੰ?
ਪਰ ਰਿੰਕੂ ਜੀ ਕਹਿੰਦੇ ਮੇਰੇ ਕੰਮ ਹੀ ਨਹੀਂ ਹੋ ਰਹੇ ਸੀ, ਮੈਂ ਜਾਂਦਾ ਸੀ, ਮੇਰੇ ਕੋਈ ਕੰਮ ਹੀ ਨਹੀਂ ਕਰਦੇ ਪਏ ਸੀ, ਤਾਂ ਕਰਕੇ ਲੋਕਾਂ ਦੀ ਭਲਾਈ ਕਰਕੇ ਪਾਰਟੀ ਛੱਡੀ।
ਬੜੀ ਹੈਰਾਨੀ ਦੀ ਗੱਲ ਹੈ ਮੈਨੂੰ, ਜਦੋਂ ਲੋਕਾਂ ਨੇ ਉਹਨਾਂ ਨੂੰ ਐਮਪੀ ਬਣਾਤਾ। ਲੋਕ ਐਮਪੀ ਬਣਾ ਸਕਦੇ ਆ ਜਾਂ ਐਮਐਲਏ ਬਣਾ ਸਕਦੇ ਆ? ਤੁਸੀਂ ਕੰਮ ਨਹੀਂ ਕਰ ਸਕੇ, ਇਹ ਤੁਹਾਡਾ ਕਸੂਰ ਆ, ਲੋਕਾਂ ਦਾ ਕਸੂਰ ਨਹੀਂ।
ਤੇ ਟਿਕਟ ਮਿਲਣ ਤੋਂ ਬਾਅਦ ਲੁਧਿਆਣਾ ਤੋਂ ਉਮੀਦਵਾਰ ਅਸ਼ੋਕ ਪਰਾਸ਼ਰ ਪੱਪੀ ਨੇ ਕੀ ਕੁਝ ਕਿਹਾ, ਉਹ ਵੀ ਸੁਣਦੇ ਹਾਂ।
ਮੇਰੇ ਨਾਲ ਅਸ਼ੋਕ ਪ੍ਰਸਾਦ ਪੱਪੀ ਹੈਗੇ ਨੇ। ਸਰ, ਕੀ ਕਹਿਣਾ ਚਾਹੋਗੇ, ਤੁਹਾਨੂੰ ਸੇਵਾ ਮਿਲ ਗਈ ਹੈ?
ਸਭ ਨਾਲੋਂ ਪਹਿਲਾਂ ਤਾਂ ਅਕਾਲ ਪੁਰਖ ਦਾ ਸ਼ੁਕਰਾਨਾ, ਬਾਲਾ ਜੀ ਮਹਾਰਾਜ ਦਾ ਸ਼ੁਕਰਾਨਾ ਔਰ ਸਮੁੱਚੇ ਆਪਣੇ ਜਿੰਨੇ ਵੀ ਵਲੰਟੀਅਰ ਸਾਥੀ ਨੇ ਉਹਨਾਂ ਨੂੰ ਸਾਰਿਆਂ ਨੂੰ ਵਧਾਈਆਂ ਵੀ ਦਿੰਦਾ ਮੈਂ ਆਪਣੇ ਵੱਲੋਂ, ਔਰ ਸਾਡੇ ਮਾਨ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ, ਜੋ ਪੰਜਾਬ ਦਾ ਮਾਣ ਆ, ਉਹਨਾਂ ਨੇ ਮੇਰੇ ਤੇ ਭਰੋਸਾ ਜਤਾਇਆ ਔਰ ਮੈਂ ਲੁਧਿਆਣੇ ਦੀ ਸੇਵਾ ਜਿਹੜੀ ਆ ਉਹਨਾਂ ਦੇ ਭਰੋਸੇ ਦੇ ਮੁਤਲਕ ਔਰ ਦਿਨ ਰਾਤ ਇੱਕ ਕਰਕੇ ਔਰ ਸਾਡੇ ਸੁਪਰੀਮੋ Arvind Kejriwal ਜੀ ਔਰ ਉਹਨਾਂ ਦੇ ਦੱਸੇ ਹੋਏ ਮਾਰਗ ਤੇ ਚੱਲ ਕੇ ਲੁਧਿਆਣੇ ਦੀ ਸੇਵਾ ਕਰਨੀ ਹੈ।
ਜੀ, ਪਹਿਲਾ ਮੁੱਦਾ ਕੀ ਰਹੂਗਾ? ਪਹਿਲਾ ਜੇਕਰ ਐਮਪੀ ਬਣ ਜਾਂਦੇ ਹੋ ਤਾਂ ਲੁਧਿਆਣੇ ਵਾਸਤੇ ਸਭ ਤੋਂ ਪਹਿਲਾ ਕੰਮ ਕੀ ਰਹੂਗਾ?
ਦੇਖੋ, ਲੁਧਿਆਣਾ ਇੱਕ ਹੱਬ ਆ, ਪੰਜਾਬ ਦਾ ਹੱਬ ਆ ਲੁਧਿਆਣਾ। ਕਾਫੀ ਸਮਿਆਂ ਤੋਂ, ਪਿਛਲੇ 10-15 ਸਾਲਾਂ ਤੋਂ ਲੁਧਿਆਣੇ ਦੀ ਕਿਸੇ ਨੇ ਸੁਣਾਈ ਨਹੀਂ ਕੀਤੀ। ਇਸ ਕਰਕੇ ਲੁਧਿਆਣੇ ਦਾ, ਅਗਰ ਲੁਧਿਆਣਾ ਖੁਸ਼ਹਾਲ ਹੁੰਦਾ ਤਾਂ ਪੰਜਾਬ ਖੁਸ਼ਹਾਲ ਹੁੰਦਾ। ਇਸ ਕਰਕੇ ਲੁਧਿਆਣੇ ਦਾ ਵਿਕਾਸ ਹੋਣਾ ਜ਼ਰੂਰੀ ਆ, ਇੰਡਸਟਰੀ ਜ਼ਰੂਰੀ ਆ, ਹਰ ਵਪਾਰੀ, ਕਿਉਂਕਿ ਲੁਧਿਆਣੇ ਦਾ ਵਪਾਰ ਜਿਹੜਾ ਵਾ ਉਹ ਸਾਰੇ ਪੰਜਾਬ ਨੂੰ ਚਲਾਉਂਦਾ ਔਰ ਪੂਰੇ ਇੰਡੀਆ 'ਚ ਵਪਾਰ ਚੱਲਦਾ ਲੁਧਿਆਣੇ ਤੋਂ। ਇਸ ਕਰਕੇ ਪਹਿਲ ਦੇ ਆਧਾਰ ਦੇ ਉੱਤੇ ਲੁਧਿਆਣੇ ਨੂੰ ਅੱਗੇ ਲੈ ਕੇ ਜਾਇਆ ਜਾਊਗਾ।
ਰਵਨੀਤ ਸਿੰਘ ਬਿੱਟੂ ਹੈ ਸਾਹਮਣੇ, ਕੀ ਕਰੋਗੇ, ਕਿਸ ਤਰੀਕੇ ਨਾਲ ਲੜੋਗੇ?
ਦੇਖੋ, ਰਵਨੀਤ ਸਿੰਘ ਬਿੱਟੂ ਨੂੰ 10 ਸਾਲ ਲੋਕ ਪਹਿਲਾਂ ਕਾਂਗਰਸ ਦੇ ਝੰਡੇ ਥੱਲੇ ਦੇਖ ਚੁੱਕੇ ਹੋਏ ਆ। 4.75 ਸਾਲ ਉਹਨੇ ਕਿਸੇ ਵੀ ਮੈਂਬਰ ਦਾ, ਕਿਸੇ ਪਾਰਟੀ ਦੇ ਵਰਕਰ ਦਾ ਫੋਨ ਨਹੀਂ ਚੱਕਿਆ। ਹੁਣ ਉਹਨੂੰ ਕਾਂਗਰਸੀਆਂ ਨੇ ਹੀ ਦਰਵਾਜ਼ੇ ਬੰਦ ਕਰਤੇ ਸੀ, ਉਹ ਭਾਜਪਾ ਦੇ ਫੁੱਲ ਤੇ ਜਾ ਬੈਠਾ।
ਜੀ, ਤੇ ਹੁਣ ਕੀ ਲੱਗਦਾ ਵਾ ਕਿ ਆਮ ਆਦਮੀ ਪਾਰਟੀ ਦੇ ਵੱਲੋਂ ਤੁਹਾਨੂੰ ਟਿਕਟ ਮਿਲ ਚੁੱਕੀ ਹੈ ਔਰ ਜਿੱਤ ਪੱਕੀ ਹੈ?
ਦੇਖੋ, ਜਿੱਤ ਹਾਰ ਉਸ ਮਾਲਕ ਅਕਾਲ ਪੁਰਖ ਦੇ, ਬਾਲਾ ਜੀ ਮਹਾਰਾਜ ਦੇ, ਬਾਬਾ ਦੀਪ ਸਿੰਘ ਦੇ ਹੱਥ ਆ। ਆਪਣੇ ਵੱਲੋਂ ਮਿਹਨਤ ਕਰਨਾ, ਕਿਉਂਕਿ ਅੱਗੇ ਵੀ ਮਿਹਨਤ ਕੀਤੀ ਆ ਤਾਂ ਹੀ ਪਾਰਟੀ ਨੇ ਭਰੋਸਾ ਰੱਖਿਆ ਵਾ। ਔਰ ਲੁਧਿਆਣੇ ਦੇ ਲੋਕ ਜਾਣਦੇ ਆ ਵੀ ਮੈਂ ਜੋ ਕਹਿਣਾ ਉਹ ਕਰਕੇ ਦਿਖਾਉਣਾ। ਲੁਧਿਆਣੇ ਨੂੰ ਇੱਕ ਨੰਬਰ ਦਾ ਸ਼ਹਿਰ ਜਿਵੇਂ ਪਹਿਲਾਂ ਅੱਜ ਤੋਂ 15 ਸਾਲ ਪਹਿਲਾਂ ਸੀ, ਉਸੇ ਤਰ੍ਹਾਂ ਹੀ ਲੈ ਕੇ ਜਾਣਾ ਅੱਗੇ।
ਬਿਲਕੁਲ ਇੱਕ ਨੰਬਰ ਤੇ ਲੈ ਕੇ ਜਾਣਾ ਇਹ ਹੈਗਾ ਅਸ਼ੋਕ ਪ੍ਰਸਾਦ ਪੱਪੀ ਦਾ ਕਹਿਣਾ।
ਤੇ ਆਮ ਆਦਮੀ ਪਾਰਟੀ ਤੋਂ ਤੁਰੰਤ ਬਾਅਦ ਹੀ ਬੀਜੇਪੀ ਦੀ ਵੀ ਦੂਸਰੀ ਲਿਸਟ ਆ ਗਈ ਔਰ ਬੀਜੇਪੀ ਨੇ 3 ਉਮੀਦਵਾਰਾਂ ਦਾ ਐਲਾਨ ਕੀਤਾ ਆਪਣੀ ਦੂਸਰੀ ਸੂਚੀ ਦੇ ਵਿੱਚ। ਪਹਿਲਾਂ ਬੀਜੇਪੀ ਵੱਲੋਂ 6 ਉਮੀਦਵਾਰ ਐਲਾਨੇ ਗਏ ਸੀ, 3 ਹੋਰ ਉਮੀਦਵਾਰ ਬੀਜੇਪੀ ਨੇ ਐਲਾਨੇ ਨੇ, ਜਿਹਦੇ ਚ ਬਠਿੰਡਾ ਤੋਂ, ਬਠਿੰਡਾ ਸਭ ਤੋਂ ਅਹਿਮ ਹੈ, ਬਠਿੰਡਾ ਤੋਂ ਸਿਕੰਦਰ ਸਿੰਘ ਮਲੂਕਾ ਦੀ ਨੂੰਹ ਪਰਮਪਾਲ ਕੌਰ ਸਿੱਧੂ ਨੂੰ ਟਿਕਟ ਦਿੱਤੀ ਗਈ ਹੈ। ਪਰਮਪਾਲ ਕੌਰ ਸਿੱਧੂ ਪਿਛਲੇ ਦਿਨੀ ਹੀ ਬੀਜੇਪੀ ਦੇ ਵਿੱਚ ਸ਼ਾਮਲ ਹੋਏ ਸੀ ਔਰ ਬੀਜੇਪੀ ਨੇ ਉਹਨਾਂ ਨੂੰ ਬਠਿੰਡਾ ਤੋਂ ਉਮੀਦਵਾਰ ਬਣਾ ਦਿੱਤਾ। ਹੁਸ਼ਿਆਰਪੁਰ ਤੋਂ ਅਨੀਤਾ ਸੋਮ ਪ੍ਰਕਾਸ਼, ਜਿਹੜੇ ਕੇਂਦਰੀ ਮੰਤਰੀ ਸੋਮ ਪ੍ਰਕਾਸ਼ ਦੇ ਧਰਮ ਪਤਨੀ ਨੇ, ਉਹਨਾਂ ਨੂੰ ਚੋਣ ਮੈਦਾਨ ਦੇ ਵਿੱਚ ਉਤਾਰਿਆ ਗਿਆ ਹੈ।
ਔਰ ਖਡੂਰ ਸਾਹਿਬ ਤੋਂ ਮਨਜੀਤ ਸਿੰਘ ਮੰਨਾ ਨੂੰ ਟਿਕਟ ਦਿੱਤੀ ਗਈ ਹੈ। ਮਨਜੀਤ ਸਿੰਘ ਮੰਨਾ ਬੀਜੇਪੀ ਦੇ ਵਿੱਚ ਸ਼ਾਮਿਲ ਹੋਏ ਸੀ ਔਰ ਮਨਜੀਤ ਸਿੰਘ ਮੰਨਾ ਨੂੰ ਉਮੀਦਵਾਰ ਬਣਾਇਆ ਗਿਆ ਹੈ ਖਡੂਰ ਸਾਹਿਬ ਤੋਂ। ਸੋ ਹੁਣ ਤੱਕ ਬੀਜੇਪੀ 9 ਉਮੀਦਵਾਰਾਂ ਦਾ ਐਲਾਨ ਕਰ ਚੁੱਕੀ ਹੈ। ਸੰਗਰੂਰ, ਫਤਿਹਗੜ੍ਹ ਸਾਹਿਬ, ਅਨੰਦਪੁਰ ਸਾਹਿਬ ਤੇ ਫਿਰੋਜ਼ਪੁਰ, ਇਹ 4 ਹਲਕੇ ਹਲੇ ਬਾਕੀ ਨੇ ਜਿੱਥੇ ਬੀਜੇਪੀ ਨੇ ਆਪਣੇ ਪੱਤੇ ਨਹੀਂ ਖੋਲ੍ਹੇ। ਸੋ 9 ਉਮੀਦਵਾਰ ਹੁਣ ਤੱਕ ਬੀਜੇਪੀ ਵੱਲੋਂ ਕੁੱਲ ਐਲਾਨੇ ਜਾ ਚੁੱਕੇ ਨੇ। 9 ਉਮੀਦਵਾਰਾਂ ਦਾ ਐਲਾਨ ਹੋ ਚੁੱਕਿਆ ਹੈ ਔਰ ਹੁਣ ਜਿਹੜੇ ਉਮੀਦਵਾਰ ਰਹਿੰਦੇ ਨੇ ਸੰਗਰੂਰ, ਫਤਿਹਗੜ੍ਹ ਸਾਹਿਬ, ਅਨੰਦਪੁਰ ਸਾਹਿਬ ਤੇ ਫਿਰੋਜ਼ਪੁਰ, 4 ਸੀਟਾਂ ਜਿਹੜੀਆਂ ਰਹਿੰਦੀਆਂ ਨੇ, ਇੱਥੋਂ ਬੀਜੇਪੀ ਨੇ ਹਾਲੇ ਤੱਕ ਆਪਣੇ ਉਮੀਦਵਾਰ ਨਹੀਂ ਐਲਾਨੇ। 9 ਸੀਟਾਂ ਤੇ ਬੀਜੇਪੀ ਵੱਲੋਂ ਕੈਂਡੀਡੇਟ ਉਤਾਰ ਦਿੱਤੇ ਗਏ। ਸੋ ਇਹ 9 ਚਿਹਰੇ ਨੇ ਬੀਜੇਪੀ ਦੇ, 4 ਜਿਹੜੇ ਖਾਲੀ ਨੇ ਔਰ 9 ਚਿਹਰੇ ਜਿਹੜੇ ਨੇ ਜਿਨ੍ਹਾਂ ਦੀਆਂ ਤਸਵੀਰਾਂ: ਪਰਮਪਾਲ ਕੌਰ ਸਿੱਧੂ ਬਠਿੰਡਾ ਤੋਂ, ਅਨੀਤਾ ਸੋਮ ਪ੍ਰਕਾਸ਼ ਹੁਸ਼ਿਆਰਪੁਰ ਤੋਂ, ਮਨਜੀਤ ਸਿੰਘ ਮੰਨਾ ਖਡੂਰ ਸਾਹਿਬ, ਇਹ 3 ਸੀਟਾਂ ਅੱਜ ਐਲਾਨੀਆਂ ਗਈਆਂ ਨੇ। ਇਸ ਤੋਂ ਪਹਿਲਾਂ ਰਵਨੀਤ ਬਿੱਟੂ ਲੁਧਿਆਣਾ, ਹੰਸਰਾਜ ਹੰਸ ਫਰੀਦਕੋਟ, ਸੁਸ਼ੀਲ ਰਿੰਕੂ ਜਲੰਧਰ, ਪ੍ਰਨੀਤ ਕੌਰ ਪਟਿਆਲਾ, ਦਿਨੇਸ਼ ਬੱਬੂ ਗੁਰਦਾਸਪੁਰ ਔਰ ਤਰਨਜੀਤ ਸਿੰਘ ਸੰਧੂ ਅੰਮ੍ਰਿਤਸਰ। ਇਹ ਸੀਟਾਂ ਹੁਣ ਤੱਕ ਬੀਜੇਪੀ ਨੇ ਐਲਾਨੀਆਂ ਨੇ। ਸੰਗਰੂਰ, ਫਤਿਹਗੜ੍ਹ ਸਾਹਿਬ, ਅਨੰਦਪੁਰ ਸਾਹਿਬ ਤੇ ਫਿਰੋਜ਼ਪੁਰ, ਇਹ 4 ਸੀਟਾਂ ਹਲੇ ਬਾਕੀ ਨੇ। ਤਾਂ ਜਿਹਨਾਂ ਉਮੀਦਵਾਰਾਂ ਨੂੰ ਟਿਕਟ ਮਿਲ ਰਹੀ ਹੈ ਉਹਨਾਂ ਦੇ ਘਰ ਜਸ਼ਨ ਦਾ ਮਾਹੌਲ ਨਜ਼ਰ ਆਉਣ ਲੱਗਿਆ ਹੈ। ਸੋਮ ਪ੍ਰਕਾਸ਼ ਮੌਜੂਦਾ ਕੇਂਦਰੀ ਮੰਤਰੀ ਨੇ ਔਰ ਉਹਨਾਂ ਦੀ ਧਰਮ ਪਤਨੀ ਨੂੰ ਚੋਣ ਮੈਦਾਨ 'ਚ ਉਤਾਰਿਆ ਗਿਆ ਬੀਜੇਪੀ ਵੱਲੋਂ ਹੁਸ਼ਿਆਰਪੁਰ ਤੋਂ। ਤਾਂ ਸੋਮ ਪ੍ਰਕਾਸ਼ ਦੇ ਘਰ ਜਸ਼ਨ ਦਾ ਮਾਹੌਲ ਦਿਖਿਆ। ਸਮਰਥਕਾਂ ਨੇ ਸੋਮ ਪ੍ਰਕਾਸ਼ ਦੇ ਘਰ ਪਹੁੰਚ ਕੇ ਟਿਕਟ ਮਿਲਣ ਤੇ ਵਧਾਈਆਂ ਦਿੱਤੀਆਂ ਤੇ ਭੰਗੜੇ ਪਾਏ। ਬੀਜੇਪੀ ਨੇ ਸੋਮ ਪ੍ਰਕਾਸ਼ ਦੀ ਪਤਨੀ ਨੂੰ ਹੁਸ਼ਿਆਰਪੁਰ ਤੋਂ ਚੋਣ ਮੈਦਾਨ ਦੇ ਵਿੱਚ ਉਤਾਰਿਆ। ਤੇ ਇਸ ਦੌੜ ਦੇ ਵਿੱਚ ਵਿਜੇ ਸਾਂਪਲਾ ਦਾ ਨਾਮ ਵੀ ਚੱਲ ਰਿਹਾ ਸੀ। ਵਿਜੇ ਸਾਂਪਲਾ ਕਿਉਂਕਿ ਪਹਿਲਾਂ ਹੁਸ਼ਿਆਰਪੁਰ ਤੋਂ ਨੁਮਾਇੰਦਗੀ ਕਰ ਚੁੱਕੇ ਨੇ, ਉਹਨਾਂ ਦੀ ਟਿਕਟ ਕੱਟ ਕੇ ਸੋਮ ਪ੍ਰਕਾਸ਼ ਨੂੰ ਦਿੱਤੀ ਗਈ ਸੀ ਪਿਛਲੀ ਵਾਰ ਔਰ ਇਸ ਵਾਰ ਵਿਜੇ ਸਾਂਪਲਾ ਨੂੰ ਉਮੀਦ ਸੀ, ਪਰ ਉਹਨਾਂ ਨੂੰ ਟਿਕਟ ਨਹੀਂ ਮਿਲੀ, ਜਿਸ ਤੋਂ ਬਾਅਦ ਉਹਨਾਂ ਦਾ ਇੱਕ ਟਵੀਟ ਆਇਆ ਹੈ। ਟਵੀਟ ਦੇ ਵਿੱਚ ਉਹਨਾਂ ਨੇ ਲਿਖਿਆ ਹੈ ਕਿ ਜਦੋਂ ਇੱਕ ਰਾਹ ਬੰਦ ਹੋਵੇ ਤਾਂ ਰੱਬ ਕਈ ਰਸਤੇ ਖੋਲ ਦਿੰਦਾ ਹੈ, ਮੇਰੇ ਲਈ ਵੀ ਭਗਵਾਨ ਨੇ ਕੋਈ ਰਸਤਾ ਜ਼ਰੂਰ ਨਿਰਧਾਰਿਤ ਕੀਤਾ ਹੋਵੇਗਾ। ਮੇਰਾ ਸਾਥ ਦੇਣ ਵਾਲੇ ਸਾਰੇ ਸਾਥੀਆਂ ਦਾ ਬਹੁਤ ਬਹੁਤ ਧੰਨਵਾਦ। ਇਸ ਟਵੀਟ ਤੋਂ ਅੰਦਾਜ਼ਾ ਲਾਇਆ ਜਾ ਸਕਦਾ ਹੈ ਕਿ ਵਿਜੇ ਸਾਂਪਲਾ ਆਖਿਰ ਕਹਿਣਾ ਕੀ ਚਾਹੁੰਦੇ ਨੇ, ਕਿਹੜਾ ਰਸਤਾ ਖੋਲਣ ਦੀ ਗੱਲ ਵਿਜੇ ਸਾਂਪਲਾ ਕਹਿ ਰਹੇ ਨੇ। ਯਾਨੀ ਇੱਕ ਰਸਤਾ ਬੰਦ ਹੋਇਆ, ਇਹ ਤੇ ਸਮਝ ਆਉਂਦਾ ਕਿ ਵਿਜੇ ਸਾਂਪਲਾ ਨੂੰ ਟਿਕਟ ਨਹੀਂ ਮਿਲੀ, ਇਸ ਕਰਕੇ ਉਹਨਾਂ ਦਾ ਉਹ ਆਪਣਾ ਦਰਦ ਬਿਆਨ ਕਰ ਰਹੇ ਨੇ, ਪਰ ਅੱਗੇ ਕਿਸ ਰਸਤੇ ਦੀ, ਕਿਹੜਾ ਰਸਤਾ ਖੁੱਲਣ ਦੀ ਉਹ ਗੱਲ ਕਹਿ ਰਹੇ ਨੇ, ਇਹ ਹਾਲੇ ਵੀ ਭੇਤ ਬਣਿਆ ਹੈ। ਵਿਨੇਸ਼ ਕਟਾਰੀਆ ਮੇਰੇ ਸਹਿਯੋਗੀ ਜੁੜੇ ਨੇ ਫੋਨ ਲਾਈਨ ਤੇ ਹੋਰ ਗੱਲਬਾਤ ਦੇ ਲਈ। ਵਿਨੇਸ਼, ਇੱਕ ਚੀਜ਼ ਤੇ ਬੜੀ ਸਪਸ਼ਟ ਸਮਝ ਆਉਂਦੀ ਹੈ ਕਿ ਵਿਜੇ ਸਾਂਪਲਾ ਦੌੜ ਦੇ ਵਿੱਚ ਸੀਗੇ ਔਰ ਇਹ ਮੰਨਿਆ ਜਾ ਰਿਹਾ ਸੀ ਕਿ ਚਲੋ ਪਿਛਲੀ ਵਾਰ ਟਿਕਟ ਦਿੱਤੀ, ਫਿਰ ਵੀ ਵਿਜੇ ਸਾਂਪਲਾ ਨੂੰ ਐਡਜਸਟ ਕੀਤਾ ਗਿਆ, ਉਹਨਾਂ ਨੂੰ ਕਮਿਸ਼ਨ ਦੀ ਜਿਹੜਾ ਸੀ ਉਹ ਇੱਕ ਵੱਡੀ ਜ਼ਿੰਮੇਵਾਰੀ ਦਿੱਤੀ ਗਈ, ਪਰ ਉਸ ਤੋਂ ਬਾਅਦ ਉਸ ਤੋਂ ਵੀ ਰਿਜ਼ਾਈਨ ਲੈ ਲਿਆ। ਤਾਂ ਇਹ ਲੱਗਦਾ ਸੀ ਕਿ ਇਸ ਵਾਰ ਪਾਰਟੀ ਹੋ ਸਕਦਾ ਹੈ ਸੋਮ ਪ੍ਰਕਾਸ਼ ਦੇ ਪਰਿਵਾਰ 'ਚ ਟਿਕਟ ਨਾ ਦੇ ਕੇ ਵਿਜੇ ਸਾਂਪਲਾ ਨੂੰ ਉਮੀਦਵਾਰ ਬਣਾ ਦੇ, ਪਰ ਕਿਉਂਕਿ ਨਾਮ ਸਾਹਮਣੇ ਆ ਗਿਆ, ਸੋਮ ਪ੍ਰਕਾਸ਼ ਦੇ ਧਰਮ ਪਤਨੀ ਨੂੰ ਟਿਕਟ ਦੇ ਦਿੱਤੀ ਗਈ, ਤਾਂ ਹੁਣ ਵਿਜੇ ਸਾਂਪਲਾ ਆਪਣੇ ਲਈ ਰਸਤਾ ਤਲਾਸ਼ ਰਹੇ ਨੇ।
ਬਿਲਕੁਲ ਵਿਜੇ, ਦੇਖੋ ਕਿ ਵਿਜੇ ਸਾਂਪਲਾ ਪਿਛਲੀ ਵਾਰ ਵੀ ਟਿਕਟ ਨਹੀਂ ਕੱਟੀ, ਪਿਛਲੀ ਵਾਰ ਵੀ ਇਹਨਾਂ ਦੀ ਜਦੋਂ ਟਿਕਟ ਕੱਟੀ ਗਈ ਸੀ ਤਾਂ ਉਦੋਂ ਵੀ ਇੱਕ ਇਹਨਾਂ ਨੇ ਟਵੀਟ ਕਰਕੇ ਆਪਣੀ ਨਾਰਾਜ਼ਗੀ ਜ਼ਾਹਿਰ ਕੀਤੀ ਸੀਗੀ ਤੇ ਹਾਲਾਂਕਿ ਬਾਅਦ ਵਿੱਚ ਉਹਨਾਂ ਨੇ ਉਹ ਟਵੀਟ ਨੂੰ ਡਿਲੀਟ ਕਰਤਾ ਸੀਗਾ। ਤੇ ਬੀਜੇਪੀ ਨੇ ਆਪਾਂ ਕਹਿ ਸਕਦੇ ਹਾਂ ਕਿ ਇਹਨਾਂ ਨੂੰ ਇੱਕ ਪੋਸਟ ਦੇ ਕੇ ਨਵਾਜਿਆ ਸੀਗਾ ਤੇ ਹੁਣ ਚੋਣਾਂ ਤੋਂ ਲਗਭਗ 6 ਮਹੀਨੇ ਪਹਿਲਾਂ ਜਿਹੜਾ ਇਹਨਾਂ ਨੂੰ ਅਹੁਦਾ ਦਿੱਤਾ ਸੀ ਐਸਸੀ ਕਮਿਸ਼ਨ ਵਾਲਾ, ਉਸ ਤੋਂ ਵੀ ਇਹਨਾਂ ਤੋਂ ਰਿਜ਼ਾਈਨ ਲੈ ਲਿਆ ਗਿਆ ਸੀਗਾ। ਤੇ ਉਦੋਂ ਉਮੀਦ ਕੀਤੀ ਜਾ ਰਹੀ ਸੀ ਕਿ ਵਿਜੇ ਸਾਂਪਲਾ ਫਿਰ ਤੋਂ ਇਲੈਕਟੋਰਲ ਬੈਟਲ ਵਿੱਚ ਆ ਸਕਦੇ ਹੈ ਤੇ ਉਦੋਂ ਵਿਜੇ ਸਾਂਪਲਾ ਨੇ ਇਹ ਗੱਲ ਕਹੀ ਵੀ ਸੀਗੀ ਕਿ ਉਹਨਾਂ ਨੂੰ ਅੱਗੇ ਆਉਣ ਵਾਲੇ ਦਿਨਾਂ ਵਿੱਚ ਇੱਕ ਵੱਡੀ ਜ਼ਿੰਮੇਵਾਰੀ ਦਿੱਤੀ ਜਾਵੇਗੀ ਤੇ ਐਕਸਪੈਕਟ ਕਰ ਰਹੇ ਸੀ ਵਿਜੇ ਸਾਂਪਲਾ ਹੁਸ਼ਿਆਰਪੁਰ ਹੋਵੇ ਜਾਂ ਜਲੰਧਰ ਹੋਵੇ, ਕਿਉਂਕਿ ਦੋਨੋਂ ਦੁਆਬੇ ਦੀਆਂ ਸੀਟਾਂ ਤੇ ਇਹਨਾਂ ਦਾ ਜਿਹੜਾ ਬੇਸ ਹੈ ਉਹ ਦੁਆਬੇ ਵਿੱਚ ਹੀ ਹੈ। ਤੇ ਵਿਜੇ ਸਾਂਪਲਾ ਨੂੰ ਇਹ ਉਮੀਦ ਸੀਗੀ ਕਿ ਜਲੰਧਰ ਦੀ ਸੀਟ ਤਾਂ ਹਾਲਾਂਕਿ ਭਾਜਪਾ ਨੇ ਪਹਿਲਾਂ ਹੀ ਡਿਕਲੇਅਰ ਕਰਤੀ ਸੀ ਤੇ ਹੁਸ਼ਿਆਰਪੁਰ ਤੋਂ ਉਹਨਾਂ ਨੂੰ ਉਮੀਦ ਸੀ ਕਿ ਕਿਤੇ ਨਾ ਕਿਤੇ ਟਿਕਟ ਮਿਲ ਸਕਦੀ ਹੈ, ਪਰ ਅੱਜ ਜਦੋਂ ਲਿਸਟ ਸਾਹਮਣੇ ਆਈ ਤੇ ਹੁਸ਼ਿਆਰਪੁਰ ਤੋਂ ਸੋਮ ਪ੍ਰਕਾਸ਼ ਦੇ ਧਰਮ ਪਤਨੀ ਨੂੰ ਟਿਕਟ ਦਿੱਤੀ ਗਈ ਤਾਂ ਵਿਜੇ ਸਾਂਪਲਾ ਦਾ ਦਰਦ ਹੈ ਜਿਹੜਾ ਮੁੜ ਤੋਂ ਛਲਕਿਆ ਹੈ। ਹਾਲਾਂਕਿ ਉਹਨਾਂ ਨੇ ਕੋਈ ਇਸ ਟਾਈਪ 'ਚ ਤਾਂ ਨਹੀਂ ਕਹਿ ਸਕਦੇ ਕਿ ਕੋਈ ਪਾਰਟੀ ਦੇ ਐਂਟੀ ਸਟੇਟਮੈਂਟ ਜਾਰੀ ਕੀਤੀ ਹੈ ਜਾਂ ਕੋਈ ਇਹੋ ਜਿਹੀ ਗੱਲ ਕੀਤੀ ਹੈ ਜਿਸ ਨੂੰ ਪਾਰਟੀ ਨਾਲ ਨੁਕਸਾਨ ਪਹੁੰਚੇ, ਪਰ ਉਹਨਾਂ ਨੇ ਇਹ ਟਿੱਪਣੀ ਜ਼ਰੂਰ ਕੀਤੀ ਹੈ ਕਿ ਇੱਕ ਰਸਤਾ ਜਦੋਂ ਭਗਵਾਨ ਹੁੰਦਾ ਬੰਦ ਹੁੰਦਾ ਹੈ ਤਾਂ ਰੱਬ ਹੋਰ ਕੋਈ ਦੂਸਰੇ ਰਸਤੇ ਖੋਲ ਦਿੰਦਾ ਹੈ ਤੇ ਇੱਕ ਤਰੀਕੇ ਨਾਲ
ਯਾਨੀ ਵਿਦਇਨ ਪਾਰਟੀ ਕੋਈ ਹੋਰ ਰਸਤਾ ਹੋ ਸਕਦਾ ਹੈ।
ਐਗਜ਼ੈਕਟਲੀ ਵਿਜੇ, ਉਹੀ ਵਿਦਇਨ ਪਾਰਟੀ ਆ। ਜੇ ਮੰਨ ਲਓ 4 ਜੂਨ ਤੋਂ ਬਾਅਦ ਜੇ ਕੋਈ ਨਵੀਂ ਸਰਕਾਰ ਫਾਰਮ ਹੁੰਦੀ ਹੈ ਤਾਂ ਉਹਨਾਂ ਨੂੰ ਇਹ ਉਮੀਦ ਹੈ ਕਿ ਅਗਲੇ ਆਉਣ ਵਾਲੇ ਦਿਨਾਂ ਵਿੱਚ ਰੱਬ ਨੇ ਉਹਨਾਂ ਲਈ ਕੋਈ ਨਵਾਂ ਰਸਤਾ ਡਿਸਾਈਡ ਕੀਤਾ ਹੋਊਗਾ। ਇਸ ਕਰਕੇ ਹੁਣ ਉਹਨਾਂ ਨੂੰ ਐਕਸਪੈਕਟਡ ਹੈ ਕਿ ਕੁਝ ਨਵੀਂ ਜ਼ਿੰਮੇਵਾਰੀ ਮਿਲੂਗੀ ਤੇ ਨਾਲ ਹੀ ਉਹਨਾਂ ਨੇ ਉਹਨਾਂ ਸਾਥੀਆਂ ਦਾ ਧੰਨਵਾਦ ਕੀਤਾ ਜਿਹੜੇ ਉਹਨਾਂ ਦੇ ਨਾਲ ਖੜੇ ਰਹੇ ਪਿਛਲੇ ਕਾਫੀ ਟਾਈਮ ਤੋਂ, ਜਦੋਂ ਉਹ ਬੈਕ ਟੂ ਬੈਕ ਕੈਂਪੇਨ ਵੀ ਕਰ ਰਹੇ ਸੀ ਜਾਂ ਜਦੋਂ ਟਿਕਟ ਵੀ ਝਾਕਰ ਵੀ ਰੱਖ ਰਹੇ ਸੀਗੇ। ਜੀ ਵਿਜੇ।
ਠੀਕ ਹੈ, ਸ਼ੁਕਰੀਆ ਵਿਨੇਸ਼ ਇਸ ਗੱਲਬਾਤ ਦੇ ਲਈ। ਤਾਂ ਵਿਜੇ ਸਾਂਪਲਾ ਦਾ ਦਰਦ ਜ਼ਰੂਰ ਛਲਕਿਆ, ਇਸ ਨੂੰ ਕਹਿ ਸਕਦੇ ਹਾਂ, ਜਦੋਂ ਕਿਸੇ ਦੀ ਉਮੀਦ ਬਹੁਤ ਵੱਡੀ ਲੱਗੀ ਹੋਵੇ ਔਰ ਟਿਕਟ ਦਾ ਐਲਾਨ, ਕਿਉਂਕਿ ਟਿਕਟ ਤੇ ਕਿਸੇ ਇੱਕ ਨੂੰ ਮਿਲਣੀ ਹੈ, ਦਾਅਵੇਦਾਰ ਬਹੁਤ ਸਾਰੇ ਹੁੰਦੇ ਨੇ ਔਰ ਜਿਸ ਨੂੰ ਟਿਕਟ ਨਹੀਂ ਮਿਲਦੀ ਉਹ ਨਿਰਾਸ਼ ਜ਼ਰੂਰ ਨਜ਼ਰ ਆਉਂਦਾ ਹੈ ਜਾਂ ਉਹਨਾਂ ਦਾ ਦਰਦ ਜ਼ਰੂਰ ਨਜ਼ਰ ਆਉਂਦਾ ਹੈ ਔਰ ਉਹੀ ਦਰਦ ਵਿਜੇ ਸਾਂਪਲਾ ਦਾ ਇਸ ਪੋਸਟ ਦੇ ਵਿੱਚ ਨਜ਼ਰ ਆਇਆ।